ਛੇ ਵਜੇ ਪੁੱਠਾ ਸਿੱਧਾ ਹੋਣ ਲੱਗ ਜਾਂਦਾ। ਇੰਨੀ ਕੁ ਦੁਨੀਆ ਉਹਨੇ ਭਾਲੀ ਹੁੰਦੀ। ਤੇ ਪਿੰਡਾਂ ਵਾਲਿਆਂ ਨੂੰ ਜਿੰਨਾ ਚਿਰ ਸਵੇਰੇ ਏਡਾ ਗਲਾਸ ਚਾਹ ਦਾ ਨਾ ਮਿਲੇ, ਸਵੇਰ ਹੀ ਨਹੀਂ ਹੁੰਦੀ। ਸਹੀ ਆ ਨਾ? ਆ ਨੀ ਤੂੰ ਉੱਠ ਕੇ ਲਗਾਵੇਂ ਸੀਡੀ ਰਾਮਦੇਵ ਦੀ, ਉੱਠ ਕੇ ਲਗਾਵੇਂ ਸੀਡੀ ਰਾਮਦੇਵ, ਤੇ ਮੈਂ ਉੱਠਦੇ ਹੀ ਮਾਰਾਂ ਚਾਹ ਦੇ ਵੱਲ ਝਾਤੀਆਂ, ਹੀ ਮਾਰਾਂ ਚਾਹ ਦੇ ਵੱਲ ਝਾਤੀਆਂ। ਅਸੀਂ ਸਿੱਧੇ ਸਾਦੇ ਜਿਹੇ ਪੇਂਡੂ ਜੱਟ ਨੀ, ਤੂੰ ਫੇਸਬੁੱਕ ਦੇ ਸਹਾਰੇ ਨੇ ਪੱਟ ਨੀ, ਦੇ ਸਹਾਰੇ ਨੇ ਪੱਟ ਨੀ। ਤੇਰੇ ਹੱਥਾਂ 'ਚ ਮੋਬਾਈਲ ਤੇ ਨਾਲੇ ਮੁੱਖ ਤੇ ਸਮੈਲ, ਬੱਤੀ ਕਰ ਗਈ ਗਰੀਨ ਕੁੜੀਏ। ਸਾਰੀ ਫੈਮਿਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ। ਅੱਛਾ ਭਾਈ, ਇੱਕ ਵਾਰੀ ਪਤਾ ਲੱਗਣਾ ਚਾਹੀਦਾ ਕਿ ਆਹ ਪਿੰਡ ਮੇਲਾ ਹੋ ਰਿਹਾ, ਠੀਕ ਆ? ਤੁਹਾਡਾ ਇੱਕ ਛੋਟਾ ਜਿਹਾ ਕੰਪੀਟੀਸ਼ਨ ਆ ਬਾਈ, ਸੈਂਟਰ ਹੋ ਗਿਆ। ਦੇਖਦੇ ਆਹ ਟੀਮ ਜਿੱਤਦੀ ਕਿ ਆਹ ਟੀਮ ਜਿੱਤਦੀ, ਠੀਕ ਆ? ਲੱਗੀ ਲਓ ਬਾਈ, ਲੈ ਪਹਿਲਾਂ ਲੇਡੀਜ਼ ਫਸਟ ਜਾਤਾ ਹੀ ਉਹ ਵੀ ਸੁਣਾਉਣਾ ਕਿਹੜਾ ਜਰਾਬਾਂ ਵੀ ਸੁਣਾਓ। ਆ ਸਾਰੀ ਫੈਮਿਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ। ਤੁਹਾਡਾ ਭਲਾ ਜੇ, ਤੁਸੀਂ ਰਿਆਜ਼ ਕੀਤੀ ਲੱਗਦੀ ਹੈ। ਆ ਲੈ, ਆ ਸਾਰੀ ਫੈਮਿਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ। ਇਹ ਹੁਣ ਕਮੇਟੀ ਰਿਜ਼ਲਟ ਬਣਾ ਰਹੀ ਆ ਕਿਹੜੀ ਟੀਮ ਫਸਟ ਆ। ਉਹ ਮੈਂ ਸੁਣਾਉਣਾ। ਅੱਛਾ, ਮੈਨੂੰ ਕਿਸੇ ਨੇ ਫੋਨ ਕੀਤਾ, ਉਹ ਤੁਸੀਂ ਵੀ ਰਹਿ ਗਏ ਹੋ, ਆ ਜਾਓ ਫਿਰ। ਆ ਸਾਰੀ ਫੈਮਿਲੀ ਦੇ ਕੱਪੜੇ ਆ ਜਾਂਦੇ ਜਿੰਨੇ ਦੀ ਤੇਰੀ। ਜਿਉਂਦੇ ਰਹੋ। ਲਓ ਜੀ, ਟੀਮਾਂ ਤਿੰਨ ਹੋ ਗਈਆਂ। ਉਹ ਮੈਨੂੰ ਕਿਸੇ ਨੇ ਫੋਨ ਕੀਤਾ, ਕਹਿੰਦਾ ਬਾਈ ਤੂੰ ਆਹ ਗਾਣਾ ਗਾ ਕੇ ਹਵਾ ਜੀ ਟੈਟ ਕਰਤੀ ਕੁੜੀਆਂ ਦੀ, ਕਹਿੰਦਾ ਆਹ ਗਾ, ਸਵਾਦ ਆਊ। ਮੈਨੂੰ ਕਹਿੰਦਾ ਲੈ ਸੁਣ, ਮੈਂ ਕਿਹਾ ਲੈ ਸੁਣਾ। ਕਹਿੰਦਾ ਅਸੀਂ ਸਿੱਧੇ ਸਾਦੇ ਜਿਹੇ ਪੇਂਡੂ ਜੱਟ ਨੀ, ਉਹ ਜੇ ਤੂੰ ਯਹੀ ਕਰਦੇ ਅਸੀਂ ਕਿਹੜੇ ਘੱਟ ਨੀ। ਆ ਲੈ ਕੇ ਚਾਈਨਾ ਦਾ ਮੋਬਾਈਲ, ਆ ਲੈ ਕੇ ਚਾਈਨਾ ਦਾ ਮੋਬਾਈਲ, ਮਾਰੇ ਫੁਕਰੇ ਸਟਾਈਲ, ਮਾਰੇ ਫੁਕਰੇ ਸਟਾਈਲ, ਤੇ ਦੱਸੇ ਖੁਦ ਨੂੰ ਕੁਈਨ ਕੁੜੀਏ। ਨੀ ਮੁੰਡਾ ਉਹਨੇ ਦੀਆਂ ਪਾਉਂਦਾ ਈ ਜਰਾਬਾਂ, ਸਾਰੇ ਸਾਰੇ ਮੁੰਡਾ ਉਹਨੇ ਦੀਆਂ ਪਾਉਂਦਾ ਈ ਜਰਾਬਾਂ।